ਵਾਹਨਾਂ ਨੂੰ ਚਲਾਉਣ ਵਾਲੇ ਧਿਆਨ ਦੇ ਨਾਲ ਇਸ ਖਬਰ ਨੂੰ ਸੁਣੋ, ਕਿਉਂਕਿ ਜਦੋਂ ਤੁਸੀਂ ਕਿਤੇ ਸਫ਼ਰ ਤੇ ਨਿਕਲਦੇ ਹੋ, ਖਾਸ ਕਰਕੇ ਲੰਬਾ ਸਫ਼ਰ ਹੁੰਦਾ ਹੈ, ਤੇ ਉਸ ਦੌਰਾਨ ਤੁਹਾਨੂੰ ਕਈ ਵਾਰ ਰਸਤੇ ਨਹੀਂ ਪਤਾ ਹੁੰਦੇ ਨੇ ਤੇ ਤੁਸੀਂ ਗੂਗਲ ਮੈਪ ਦੀ ਵਰਤੋਂ ਕਰਦੇ ਹੋ। ਤਾਂ ਪਰ ਇਹ ਗੂਗਲ ਮੈਪ ਦੀ ਵਰਤੋਂ ਕਰਨ ਦੇ ਨਾਲ ਤੁਹਾਨੂੰ ਕੀ ਕੁਝ ਗਲਤੀਆਂ ਜਾਂ ਫਿਰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਤੁਸੀਂ ਖਤਰੇ ਦੇ ਵਿੱਚ ਪੈ ਸਕਦੇ ਹੋ, ਸਾਵਧਾਨੀ ਵਰਤਣਾ। ਪੂਰੀ ਖਬਰ ਇਸ ਬਾਬਤ ਹੈ ਕਿ ਮਹਾਰਾਜਗੰਜ ਇਲਾਕੇ ਦੇ ਵਿੱਚ ਇੱਕ ਕਾਰ ਸਵਾਰ ਵਿਅਕਤੀ ਦੇ ਨਾਲ ਵੱਡੀ ਘਟਨਾ ਵਾਪਰ ਗਈ। ਜਦੋਂ ਇਹ ਵਿਅਕਤੀ ਕਾਰ ਦੇ ਵਿੱਚ ਸਵਾਰ ਸੀਗਾ ਤੇ ਉਹਨੇ ਰਸਤੇ 'ਤੇ ਜਾਣਾ ਸੀ ਤੇ ਗੂਗਲ ਮੈਪ ਦੀ ਵਰਤੋਂ ਕੀਤੀ। ਗੂਗਲ ਮੈਪ ਦੀ ਵਰਤੋਂ ਕਰਨਾ ਉਸ ਨੂੰ ਇੰਨਾ ਕੁ ਭਾਰਾ ਪੈ ਗਿਆ ਕਿ ਉਸ ਦੀ ਜਾਨ ਹੀ ਜੋਖਮ ਦੇ ਵਿੱਚ ਪੈ ਗਈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਉਸਨੇ ਗੂਗਲ ਮੈਪ ਦੀ ਵਰਤੋਂ ਕੀਤੀ ਤੇ ਉਸ ਦੌਰਾਨ ਗੂਗਲ ਮੈਪ ਨੇ ਕੁਝ ਉਸ ਨੂੰ ਅਜਿਹਾ ਰਸਤਾ ਦਿਖਾਇਆ ਔਰ ਇੱਕ ਅਜਿਹੇ ਪੁਲ ਤੇ ਚਾੜ੍ਹ ਦਿੱਤਾ ਜਿਹੜਾ ਪੁਲ ਕੇ ਅੱਧ ਬਣਿਆ ਹੋਇਆ ਸੀ, ਯਾਨੀ ਕਿ ਅੱਧ ਵਿਚਾਲਾ ਪੁਲ ਜਿਹੜਾ ਸੀਗਾ, ਯਾਨੀ ਕਿ ਅੰਡਰ ਕੰਸਟਰਕਸ਼ਨ ਸੀਗਾ, ਉਸ ਪੁਲ ਦੇ ਰਾਹ ਦੇ ਉੱਤੇ ਚੜਾ ਦਿੱਤਾ। ਤਾਂ ਹਾਲਾਂਕਿ ਜਦੋਂ ਉਹ ਕਾਰ ਸਵਾਰ ਵਿਅਕਤੀ ਉਸ ਪੁਲ ਤੇ ਚੜ੍ਹਿਆ, ਹਨੇਰੇ ਕਰਕੇ ਉਸ ਨੂੰ ਕੁਝ ਨਜ਼ਰ ਨਹੀਂ ਆਇਆ। ਜਦੋਂ ਉਸਨੇ ਲਾਈਟਾਂ ਜਗਾਈਆਂ ਤਾਂ ਦੇਖਿਆ ਇਹ ਪੁਲ ਅੱਗਿਓਂ ਬਣਿਆ ਨਹੀਂ ਸੀ, ਯਾਨੀ ਕਿ ਕੋਈ ਵੀ ਰਸਤਾ ਅੱਗੇ ਜਾਣ ਨੂੰ ਨਹੀਂ ਸੀ। ਉਹ ਵਿਅਕਤੀ ਹੁਣ ਫਸ ਗਿਆ ਤੇ ਆਖਰ ਹੁਣ ਕੀ ਕਰੇ? ਤਾਂ ਹਾਲਾਂਕਿ ਉਸਨੇ ਜਦੋਂ ਪਿੱਛੇ ਜਾਣ ਦੀ ਕੋਸ਼ਿਸ਼ ਵੀ ਕੀਤੀ, ਪਰ ਇੱਕਦਮ ਉਸਦੀ ਗੱਡੀ ਫਿਸਲ ਗਈ ਤਾਂ ਉਹ ਥੱਲੇ ਡਿੱਗ ਗਿਆ, ਪੁਲ ਦੇ ਵਿੱਚ ਅੜ ਗਿਆ। ਗਨੀਮਤ ਇਹ ਰਹਿੰਦੀ ਹੈ ਕਿ ਕੋਈ ਹਾਦਸਾ ਨਹੀਂ ਵਾਪਰ ਗਿਆ, ਉਸਦੀ ਜਾਨ ਬਚ ਗਈ ਔਰ ਗੱਡੀ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ। ਤਾਂ ਬਹੁਤ ਹੀ ਇੱਕ ਬੇਹੱਦ ਮੰਦਭਾਗੀ ਖਬਰ ਕਹਿ ਸਕਦੇ ਹਾਂ, ਕਿਉਂਕਿ ਗੂਗਲ ਮੈਪ ਦੀ ਵਰਤੋਂ ਦੇ ਨਾਲ ਲੋਕਾਂ ਨੂੰ ਲੱਗਦਾ ਕਿ ਅਸੀਂ ਆਸਾਨੀ ਨਾਲ ਬਹੁਤ ਜਲਦੀ ਸ਼ਾਰਟਕਟ ਦੇ ਰਸਤੇ ਅਸੀਂ ਪਹੁੰਚ ਜਾਵਾਂਗੇ, ਪਰ ਗੂਗਲ ਮੈਪ ਵੀ ਕਈ ਵਾਰ ਤੁਹਾਨੂੰ ਅਜਿਹੇ ਰਸਤਿਆਂ ਤੇ ਜਿਹੜਾ ਪਾ ਦਿੰਦਾ ਹੈ ਜਿਹੜੇ ਅੰਡਰ ਕੰਸਟਰਕਸ਼ਨ ਹੁੰਦੇ ਨੇ ਜਾਂ ਜਿਨ੍ਹਾਂ ਦੇ ਅੱਗੇ ਰਸਤੇ ਨਹੀਂ ਹੁੰਦੇ, ਪਰ ਸ਼ਾਰਟਕਟ ਦਿਖਾਉਂਦਾ ਹੈ ਤੇ ਤੁਸੀਂ ਉਲਝ ਜਾਂਦੇ ਹੋ, ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਇਹ ਦਿੱਕਤ ਪਰੇਸ਼ਾਨੀ ਜਿਹੜੀ ਆ ਇਹ ਇੱਕ ਵਾਰ ਨਹੀਂ, ਬਹੁਤ ਵਾਰ ਆ ਚੁੱਕੀ ਆ। ਗੂਗਲ ਮੈਪ ਦੀ ਵਰਤੋਂ ਕਰਕੇ ਬਹੁਤ ਸਾਰੇ ਲੋਕ ਆਪਣੀ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਜਦੋਂ ਇਹ ਵਿਅਕਤੀ ਥੱਲੇ ਡਿੱਗਿਆ, ਗਨੀਮਤ ਇਹ ਰਹਿੰਦੀ ਹੈ ਕਿ ਉੱਥੇ ਚਿੱਕੜ ਸੀਗਾ ਤੇ ਉਥੇ ਇਹ ਫਸ ਗਿਆ, ਪਰ ਇਸ ਦੀ ਕਾਰ ਵੀ ਬਚ ਗਈ, ਇਸ ਦੀ ਜਾਨ ਵੀ ਬਚ ਗਈ, ਕੋਈ ਵੱਡਾ ਹਾਦਸਾ ਨਹੀਂ ਹੋਇਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਕਿ ਰਸਤਾ ਕੋਈ ਨਹੀਂ ਹੁੰਦਾ, ਹਨੇਰੇ ਕਰਕੇ ਪਤਾ ਨਹੀਂ ਲੱਗਦਾ ਤੇ ਬਹੁਤ ਜ਼ਿਆਦਾ ਜਿਹੜੀ ਜਾਨ ਖਤਰੇ ਦੇ ਵਿੱਚ ਪੈ ਜਾਂਦੀ ਹੈ, ਤਾਂ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਹੈ। ਤਾਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ, ਔਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਤੁਹਾਨੂੰ ਵੀ ਇੱਥੇ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਸਫ਼ਰ ਕਰਦੇ ਹੋ, ਖਾਸ ਕਰਕੇ ਵੱਡੇ ਸਫ਼ਰ ਤੇ ਗੂਗਲ ਮੈਪ ਦੀ ਵਰਤੋਂ ਕਰਦੇ ਹੋ, ਤਾਂ ਤੁਹਾਨੂੰ ਚੁਕੰਨੇ ਰਹਿਣਾ ਚਾਹੀਦਾ ਹੈ। ਗੂਗਲ ਮੈਪ ਤੇ ਯਾਨੀ ਕਿ ਇਹ ਜਿਹੜੀਆਂ ਸਾਰੀਆਂ ਟੈਕਨੋਲੋਜੀਜ਼ ਨੇ ਤੇ ਇੰਨਾ ਵੀ ਨਿਰਭਰ ਨਾ ਹੋਵੋ, ਕਈ ਵਾਰ ਤੁਸੀਂ ਖਤਰੇ ਦੇ ਵਿੱਚ ਪੈ ਸਕਦੇ ਹੋ। ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਖਬਰ ਲੋਕਾਂ ਤੱਕ ਪਹੁੰਚੇ ਔਰ ਲੋਕ ਵੀ ਸਾਵਧਾਨ ਤੇ ਸੁਚੇਤ ਰਹਿਣ, ਕਿਤੇ ਉਹਨਾਂ ਨੂੰ ਕੋਈ ਵੀ ਅਜਿਹੀ ਘਟਨਾ ਦਾ ਸ਼ਿਕਾਰ ਨਾ ਹੋਣਾ ਪਵੇ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ ਤੇ ਗੂਗਲ ਮੈਪ ਦੀ ਵਰਤੋਂ ਕਰਨ ਵਾਲੇ ਇੱਕ ਵਾਰ ਸਾਵਧਾਨੀ ਵਰਤੋ।